ਮੇਰੇ ਜੰਗਲਾਤ ਮਹਿਕਮੇ ਦੇ ਅੰਦਰ ਜਿਹੜਾ ਉਹ ਪਿਛਲੇ ਦਿਨੀਂ ਕੈਬਨਿਟ ਦੀ ਮੀਟਿੰਗ ਨੇ 378 ਪੰਜਾਬ ਦੇ ਕਿਰਤੀ ਕਾਮੇ, ਜਿਹੜੇ ਕਈ ਕਈ ਸਾਲਾਂ ਤੋਂ ਜੰਗਲਾਤ ਮਹਿਕਮੇ ਦੇ ਅੰਦਰ ਬਤੌਰ ਡੇਲੀ ਵੇਜ ਕੰਮ ਕਰਦੇ ਸਨ, ਪਰ ਪੁਰਾਣੀਆਂ ਸਰਕਾਰਾਂ ਦੀ ਨਲਾਇਕੀ ਕਰਕੇ, ਉਹਨਾਂ ਦੀ ਬੇਰੁਖੀ ਕਰਕੇ ਇਹਨਾਂ ਨੂੰ ਪੱਕੇ ਨਹੀਂ ਸੀ ਕੀਤਾ ਜਾ ਚੁੱਕਿਆ। ਸੋ ਮੈਨੂੰ ਇਸ ਗੱਲ ਦੀ ਜਿਹੜੀ ਆ ਉਹ ਵੱਡਾ ਮਾਣ ਹੈ ਕਿ ਫੋਰੈਸਟ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਨੇ 378 ਜਿਹੜੇ ਉਹ ਕਾਮੇ ਆ, ਜਿਹੜੇ ਡੇਲੀ ਵੇਜ ਸਨ, ਉਹਨਾਂ ਨੂੰ ਰੈਗੂਲਰ ਕਰਨ ਦਾ ਬੜਾ ਇਤਿਹਾਸਕ ਫੈਸਲਾ ਕੀਤਾ ਕੈਬਨਿਟ ਦੇ ਅੰਦਰ। ਸੋ ਬਹੁਤ ਜਲਦੀ ਇਹਨਾਂ ਨੂੰ ਮਾਨ ਸਾਹਿਬ ਵੱਲੋਂ ਨਿਯੁਕਤੀ ਪੱਤਰ ਵੀ ਮਿਲਣਗੇ। ਸੋ ਮੈਂ ਜਿੱਥੇ ਇਹਨਾਂ ਸਾਰੇ ਹੀ ਡੇਲੀ ਵੇਜ ਕਾਮਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਉੱਥੇ ਨਾਲ ਮੈਂ ਇਹ ਵੀ ਸਮਝਦਾ ਕਿ ਇਹਦੇ ਨਾਲ ਫੋਰੈਸਟ ਦੇ ਅੰਦਰ ਨਵੀਂ ਊਰਜਾ ਪੈਦਾ ਹੋਈ ਹੈ। ਸੋ ਪੰਜਾਬ ਦੇ ਅੰਦਰ ਫੋਰੈਸਟ ਨੂੰ ਹੋਰ ਬੁਲੰਦੀਆਂ ਤੇ ਲਿਜਾਣ ਦੇ ਲਈ ਨਵੀਂ ਊਰਜਾ ਦੇ ਨਾਲ ਜਿਹੜਾ ਉਹ ਇਹ ਸਾਰੇ ਕਾਮੇ ਕੰਮ ਕਰਨਗੇ। ਉਸ ਕੜੀ ਵਜੋਂ, ਉਸ ਦਿਸ਼ਾ ਦੇ ਵਿੱਚ ਇਹ ਜਿਹੜੇ ਕਾਮੇ ਪੱਕੇ ਕੀਤੇ ਗਏ ਆ, ਇਹਨਾਂ ਨੂੰ ਨਾ ਕੇਵਲ ਹੁਣ ਇਹ ਪੱਕੇ ਹੋਏ ਆ, ਬਲਕਿ ਹਰ ਸਾਲ ਇਹਨਾਂ ਦੀਆਂ ਇੰਕਰੀਮੈਂਟਾਂ ਲੱਗਿਆ ਕਰਨਗੀਆਂ, ਇਹਨਾਂ ਦੇ ਟੀਏ ਡੀਏ ਬਣਿਆ ਕਰਨਗੇ।